ਜਿੰਦਾਬਾਦ।
SC BC ਅਧਿਆਪਕ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਬਾਬਾ ਸਾਹਿਬ ਅੰਬੇਡਕਰ ਅਮਰ ਰਹੇ।
ਜਿੰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਬਲਵਿੰਦਰ ਸਿੰਘ ਲਤਾਲਾ, ਸੀਨੀਅਰ ਮੀਤ ਪ੍ਰਧਾਨ SC BC teacher union Punjab. ਅੱਜ ਪੰਜਾਬ ਪੱਧਰ ਦੀ ਕਨਵੈਨਸ਼ਨ ਜਿਹੜੀ ਆ ਪੰਜਾਬੀ ਭਵਨ ਦੇ ਵਿੱਚ ਲੁਧਿਆਣੇ ਵਿਖੇ ਹੋਈ ਆ। ਇਸ ਦੇ ਵਿੱਚ ਸਮੁੱਚੇ ਪੰਜਾਬ 'ਚੋਂ ਸਾਡੀ ਜਥੇਬੰਦੀ ਦੇ ਜੁਝਾਰੂ ਸਾਥੀਆਂ ਨੇ ਭਾਗ ਲਿਆ, ਜਿਸ ਦੇ ਵਿੱਚ ਖਾਸ ਤੌਰ ਤੇ ਉਹਨਾਂ ਨੂੰ ਅਵੇਅਰ ਕੀਤਾ ਗਿਆ ਵੀ ਜਿਸ ਤਰ੍ਹਾਂ ਦੀ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਆ, ਉਹਦੇ ਪ੍ਰਤੀ ਅਵੇਅਰ ਕੀਤਾ ਗਿਆ। ਇਸ ਦੇ ਨਾਲ ਨਾਲ ਜੋ ਅਮਿਤ ਸ਼ਾਹ ਜੀ ਨੇ, ਸਾਡੇ ਮੰਤਰੀ, ਗ੍ਰਹਿ ਮੰਤਰੀ ਨੇ, ਉਹਨਾਂ ਨੇ ਅੰਬੇਦਕਰ ਸਾਹਿਬ ਬਾਰੇ ਮੰਦ ਭਾਸ਼ਾ ਬੋਲੀ ਆ, ਉਹਦਾ ਖਾਸ ਤੌਰ ਤੇ ਵਿਰੋਧ ਕੀਤਾ ਗਿਆ।
ਤੇ ਅਗਲੀ ਰਣਨੀਤੀ ਕੀ ਹੈ? ਹੁਣ ਕੀ ਰਣਨੀਤੀ ਸਿੱਟਾ ਕੀ ਨਿਕਲਿਆ?
ਅਗਲੀ ਰਣਨੀਤੀ ਇਹ ਹੈ ਜੀ, ਲੋਕਾਂ ਨੂੰ ਪੂਰਨ ਤੌਰ ਤੇ ਅਵੇਅਰ ਕਰ ਦਿੱਤਾ ਗਿਆ। ਅਸੀਂ ਇਹ ਗੱਲ ਆ ਜਿਹੜੀ ਆ ਸਮੁੱਚੇ ਸਮਾਜ ਦੇ ਵਿੱਚ ਲੈ ਕੇ ਜਾਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਜਿਹੜਾ ਸੰਘਰਸ਼ ਅਸੀਂ ਵਿੱਢਾਂਗੇ ਤੇ ਉਹਨਾਂ ਨੂੰ ਮਾਫੀ ਮੰਗਣੀ ਪੈਣੀ ਆ।
ਅੱਜ SC BC ਅਧਿਆਪਕ ਯੂਨੀਅਨ ਪੰਜਾਬ ਵੱਲੋਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ, ਭਾਵੇਂ ਰੋਸਟਰ ਦੇ ਮੁੱਦੇ ਆ, ਰਾਖਵਾਂਕਰਨ ਦੇ ਮੁੱਦੇ ਆ, ਪ੍ਰਮੋਸ਼ਨ ਦੇ ਵਿੱਚ ਰਾਖਵਾਂਕਰਨ ਦਾ ਮੁੱਦਾ ਔਰ ਜੰਜੂਆ ਜੱਜਮੈਂਟ ਦੇ ਸੰਬੰਧ ਦੇ ਵਿੱਚ ਜਾਂ ਜਿਹੜੀਆਂ ਵੱਖ-ਵੱਖ ਜੱਜਮੈਂਟਸ ਸਮੇਂ-ਸਮੇਂ ਦੇ ਉੱਤੇ ਆਈਆਂ ਨੇ ਔਰ ਉਹਦੇ ਨਾਲ ਦੀ ਨਾਲ ਜਥੇਬੰਦਕ ਸੰਗਠਨ ਨੂੰ ਮਜ਼ਬੂਤ ਬਣਾਉਣ ਦੇ ਲਈ SC BC ਅਧਿਆਪਕ ਯੂਨੀਅਨ ਪੰਜਾਬ ਦੇ ਵੱਲੋਂ ਜਿਹੜੀ ਕਨਵੈਨਸ਼ਨ ਹੈ ਔਰ ਉਹ ਤੋਂ ਜਿਹੜੀ ਆਪਾਂ ਲੁਧਿਆਣੇ ਦੇ ਵਿੱਚ ਕੀਤੀ ਗਈ ਆ, ਜਿਹਦੇ ਵਿੱਚ ਵੱਖ-ਵੱਖ ਮੁੱਦਿਆਂ ਜਿਹੜੇ ਉਹ ਉਭਾਰੇ ਗਏ ਆ, ਜਾਣਕਾਰੀ ਦਿੱਤੀ ਗਈ ਆ ਸਾਥੀਆਂ ਨੂੰ ਔਰ ਉਹਦੇ ਨਾਲ ਜਿਹੜਾ ਕੁਐਸਚਨ ਆਵਰ ਸਾਡਾ ਉਹ ਵੀ ਹੋਇਆ ਤੇ ਸਵਾਲ ਜਵਾਬ ਹੋਏ ਔਰ ਜਿਹੜੇ ਅੱਜ ਦੇ ਮੌਕੇ ਦੇ ਉੱਤੇ ਕੁਝ ਮੁੱਦੇ ਆਏ ਆ, ਉਹ ਵੀ ਡਿਸਕਸ ਹੋਏ ਆ। ਭਾਵੇਂ ਉਹ ਨੈਸ਼ਨਲ ਪੱਧਰ ਦੇ ਉੱਤੇ ਅਮਿਤ ਸ਼ਾਹ ਵੱਲੋਂ ਬੋਲਿਆ ਅੰਬੇਡਕਰ ਅੰਬੇਡਕਰ ਹੋਵੇ, ਅੰਬੇਡਕਰ ਦਾ ਜਿਹੜੀ ਉਹਦੀ ਮਾਨਸਿਕਤਾ ਜਿਹੜੀ ਸਾਹਮਣੇ ਆਈ ਆ, ਉਹਦੇ ਉੱਤੇ ਵੀ ਅਸੀਂ ਗੱਲਬਾਤ ਰੱਖੀ ਹੈ, ਸਮਾਜ ਨੂੰ ਅਵੇਅਰ ਕੀਤਾ ਤੇ ਉਹਦੀ ਨਿਖੇਧੀ ਕੀਤੀ ਹੈ। ਦੂਜੇ ਨੰਬਰ ਦੇ ਉੱਤੇ ਕੁਝ ਦਿਨ ਪਹਿਲਾਂ ਸਾਡੀ ਸਾਂਝਾ ਅਧਿਆਪਕ ਮੋਰਚਾ ਦੇ ਮਾਧਿਅਮ ਤੋਂ ਸਿੱਖਿਆ ਮੰਤਰੀ ਦੇ ਨਾਲ ਪੰਜਾਬ ਦੀਆਂ ਪ੍ਰਮੁੱਖ ਸਾਰੀਆਂ ਜਥੇਬੰਦੀਆਂ ਦੀ ਮੀਟਿੰਗ ਹੋਈ। ਉਸ ਮੀਟਿੰਗ ਦੇ ਵਿੱਚ ਮਾਨਯੋਗ ਮੰਤਰੀ ਸਾਹਿਬ ਜੀ ਨੇ ਜਦੋਂ ਕਿਹਾ ਕਿ ਮੈਂ 50 ਬੱਚਿਆਂ ਵਾਲੇ ਸਕੂਲ ਬੰਦ ਕਰ ਦੇਣੇ ਆ, ਅੱਜ ਪ੍ਰਮੁੱਖ ਮੁੱਦਾ ਸਾਡਾ ਉਹ ਵੀ ਸੀ। ਅਸੀਂ ਉਸ ਦਿਨ ਵੀ ਮੰਤਰੀ ਸਾਹਿਬ ਨੂੰ ਕਿਹਾ ਸੀ ਕਿ ਇਹ ਸਾਡੇ ਬੱਚੇ ਆ, ਇਹ ਭਾਵੇਂ 50 ਬੱਚੇ ਵਾਲੇ ਆ, ਭਾਵੇਂ 500 ਬੱਚੇ ਵਾਲੇ ਆ, ਉਹ ਬੱਚੇ ਸਾਡੇ ਆ ਔਰ ਸਾਡੀ ਜ਼ਿੰਮੇਵਾਰੀ ਆ, ਇਹ ਸਕੂਲਾਂ ਨੂੰ ਅਸੀਂ ਬੰਦ ਨਹੀਂ ਹੋਣ ਦੇਵਾਂਗੇ। ਇਹਦੇ ਉੱਤੇ ਸਾਰੇ ਲੋਕਾਂ ਨੂੰ ਅਵੇਅਰ ਕਰਕੇ, ਇਕਜੁੱਟ ਕਰਕੇ ਅਗਲਾ ਜਿਹੜਾ ਤਿੱਖਾ ਸੰਘਰਸ਼ ਆ ਉਹ ਵੀ ਉਲੀਕਿਆ ਔਰ ਉਹਦੇ ਉੱਤੇ ਅਗਲੇ ਦਿਨਾਂ ਦੇ ਵਿੱਚ ਪਤਾ ਲੱਗ ਜੂਗਾ। ਧੰਨਵਾਦ ਜੀ।
ਜੀ, ਮੈਂ ਪ੍ਰਵਿੰਦਰ ਭਾਰਤੀ, ਜਥੇਬੰਦੀ ਦਾ ਮੀਤ ਪ੍ਰਧਾਨ ਪੰਜਾਬ। ਅੱਜ ਜਿਹੜਾ ਸਾਡਾ ਮੁੱਦਾ ਵੱਖ-ਵੱਖ ਮੁੱਦਿਆਂ ਦੇ ਨਾਲ, ਜਿੱਥੇ ਨਿਊ ਐਜੂਕੇਸ਼ਨ ਪਾਲਿਸੀ ਦੇ ਸਾਡੇ ਸਮਾਜ ਲਈ ਜਾਂ ਸਮੂਹ ਵਰਗਾਂ ਲਈ ਮਾਰੂ ਜੋ ਨਤੀਜੇ ਆਣੇ, ਉਹਦੇ ਬਾਰੇ ਡਿਸਕਸ ਹੋਇਆ ਹੈ। ਉਸ ਦੇ ਨਾਲ ਹੀ ਪੰਜਾਬ ਦੇ ਵਿੱਚ ਰਾਖਵਾਂਕਰਨ ਦੀ ਮੌਜੂਦਾ ਸਥਿਤੀ ਬਾਰੇ ਗੱਲਬਾਤ ਹੋਈ ਹੈ। ਪਿੱਛੇ ਜਿਹੇ ਤੁਸੀਂ ਦੇਖਿਆ ਕਿ ਲੈਕਚਰਰ ਦੀਆਂ ਪ੍ਰਮੋਸ਼ਨਾਂ ਹੋਈਆਂ, ਉਹਨਾਂ ਦੇ ਵਿੱਚ ਕੁਝ ਵਿਸ਼ਿਆਂ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਸਾਡੇ ਕੋਲ ਐਸਸੀ ਸੀਟਾਂ ਖਾਲੀ ਨਹੀਂ ਹੈ, ਨੁਕਤੇ ਭਰੇ ਹੋਏ ਹਨ। ਉਹ ਅਸੀਂ ਸਾਥੀਆਂ ਨੂੰ ਜਾਣਕਾਰੀ ਦਿੱਤੀ, ਪੂਰੀ ਤਰ੍ਹਾਂ ਇੱਕ ਝੂਠ ਹੈ। ਉਹਦੇ ਅਸੀਂ ਸਾਰੇ ਸਬੂਤ ਡੀਪੀਆਈ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾ ਚੁੱਕੇ ਹਾਂ। ਮਾਨਯੋਗ ਵੈਲਫੇਅਰ ਮਿਨਿਸਟਰ ਜੀ ਦੇ ਮਾਧਿਅਮ ਦੇ ਰਾਹੀਂ ਤੇ ਸੈਕਟਰੀ ਸਕੱਤਰ ਦੇ ਮਾਧਿਅਮ ਦੇ ਰਾਹੀਂ ਅਸੀਂ ਸਾਰੀ ਜਾਣਕਾਰੀ ਦਿੱਤੀ ਹੈ, ਪਰ ਹਲੇ ਤੱਕ ਵੀ ਡੀਪੀਆਈ ਦਫ਼ਤਰ ਵੱਲੋਂ ਕੋਈ ਐਕਸ਼ਨ ਨਹੀਂ ਲਿਖਿਆ ਗਿਆ, ਜਿਹਦੇ ਸੰਬੰਧੀ ਅਸੀਂ ਰਣਨੀਤੀ ਬਣਾਈ ਹੈ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਥੇਬੰਦੀ ਵੱਖ-ਵੱਖ ਮੁੱਦਿਆਂ ਦੇ ਨਾਲ ਇਹਨਾਂ ਮੁੱਦਿਆਂ ਤੇ ਵੀ ਤਿੱਖਾ ਸੰਘਰਸ਼ ਦੇਗੀ ਔਰ ਜੋ ਸਾਡੇ ਸੰਵਿਧਾਨਿਕ ਹੱਕ ਹੈ, ਉਸ ਨੂੰ ਹਰ ਕੀਮਤ ਤੇ ਹਰ ਹਾਲ ਵਿੱਚ ਅਸੀਂ ਹਾਸਲ ਕਰਕੇ ਰਹਾਂਗੇ।
ਸਰ, ਮੈਂ ਕ੍ਰਿਸ਼ਨ ਸਿੰਘ ਦੁੱਗਾ, ਕਾਰਜਕਾਰੀ ਪ੍ਰਧਾਨ SC BC ਅਧਿਆਪਕ ਯੂਨੀਅਨ ਪੰਜਾਬ। ਅੱਜ ਦੀ ਜੋ ਸਾਡੀ ਕਨਵੈਨਸ਼ਨ ਸੀ, ਵਿਸ਼ੇਸ਼ ਤੌਰ ਤੇ ਰਾਖਵਾਂਕਰਨ ਨਾਲ ਜੁੜੇ ਹੋਏ ਮੁੱਦਿਆਂ ਬਾਰੇ ਸੀਗੀ, ਜਿਹਦੇ ਵਿੱਚ ਸਭ ਤੋਂ ਪਹਿਲਾ ਮੁੱਦਾ ਸੀਗਾ ਜੰਜੂਆ ਜੱਜਮੈਂਟ ਤੇ ਸੀਨੀਅਰਟੀਆਂ ਦਾ ਮਸਲਾ। ਉਹਦੇ ਬਾਰੇ ਦੇ ਵਿੱਚ ਅਸੀਂ ਡਿਟੇਲ ਦੇ ਵਿੱਚ ਮੇਰੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਤਾਂ ਕਿ ਸਾਨੂੰ ਸਪਸ਼ਟ ਹੋ ਸਕੇ ਕਿ ਜੰਜੂਆ ਕੀ ਕਹਿੰਦਾ, 85ਵੀਂ ਸੰਵਿਧਾਨਕ ਸੋਧ ਕੀ ਕਹਿੰਦੀ ਹੈ, 10 ਦਾ 14 ਦਾ ਪੱਤਰ ਕੀ ਕਹਿੰਦਾ ਤੇ ਸਹੀ ਢੰਗ ਨਾਲ ਸੀਨੀਅਰਟੀਆਂ ਜਿਹੜੀਆਂ ਉਹ ਕਿਵੇਂ ਬਣਨੀਆਂ ਨੇ। ਕੋਰਟ ਨੇ ਹੁਣੇ-ਹੁਣੇ ਜਿਹੜਾ ਫੈਸਲਾ ਦਿੱਤਾ ਹੈ ਕਿ ਜਿਹੜੀ ਸੀਨੀਅਰਟੀ ਹੈ ਮਾਸਟਰ ਕੇਡਰ ਦੀ 1978 ਦੇ ਨਿਯਮਾਂ ਅਨੁਸਾਰ ਬਣਾਈ ਗਈ ਹੈ, ਉਸੇ ਤਰ੍ਹਾਂ ਹੀ ਲੈਕਚਰਰ ਕੇਡਰ ਦੀ ਸੀਨੀਅਰਟੀ ਜਿਹੜੀ ਉਹ ਵੀ 1978 ਦੇ ਨਿਯਮਾਂ ਅਨੁਸਾਰ ਬਣਨੀ ਹੈ। ਉਹਦੇ ਸੰਬੰਧ ਦੇ ਵਿੱਚ ਡਿਟੇਲ ਦੇ ਵਿੱਚ ਜਾਣਕਾਰੀ ਅਧਿਆਪਕ ਸਾਥੀਆਂ ਨਾਲ ਸਾਂਝੀ ਕੀਤੀ ਗਈ ਹੈ, ਤਾਂ ਕਿ ਸਾਥੀਆਂ ਨੂੰ ਪਤਾ ਲੱਗ ਸਕੇ ਕਿ ਉਹਨਾਂ ਦੀ ਸੀਨੀਅਰਟੀ ਸਹੀ ਬਣੀ ਹੈ ਜਾਂ ਗਲਤ ਬਣੀ ਹੈ।